ਕਲਾ ਦੇ ਧਨੀ ਵੀ ਪਰੇ ਤੋਂ ਪਰੇ ਪਏ ਨੇ, ਵੱਖਰੇ ਤਰੀਕੇ ਦੇ ਨਾਲ ਆਪਣੀ ਕਲਾ ਜ਼ਾਹਰ ਕਰਦੇ ਨੇ। ਤਾਂ ਬਾਈ ਨੇ ਦੋ ਪਾਥੀਆਂ ਦੇ ਵਿਚਕਾਰ ਅੱਗ ਲਾਤੀ, ਕਿਵੇਂ ਲਾਈ ਹੈ? ਇੱਕ ਵੱਖਰੀ ਕਲਾ, ਟੈਲੈਂਟ ਹਰ ਇੱਕ ਬੰਦੇ ਦੇ ਵਿੱਚ ਹੁੰਦਾ, ਬਸ ਉਸ ਨੂੰ ਪਛਾਣਨ ਦੀ ਲੋੜ ਹੁੰਦੀ ਹੈ। ਤਾਂ ਵੀਡੀਓ ਦੇ ਵਿੱਚ ਜਿਹੜਾ ਟੈਲੈਂਟ ਹੈ ਇਸ ਬਾਈ ਦਾ, ਉਹ ਦਿਲ ਜਿੱਤ ਲੇਗਾ ਤੁਹਾਡਾ ਕਿ ਕਿਸ ਤਰੀਕੇ ਦੇ ਨਾਲ ਕਹਿੰਦੇ ਸਾਇੰਸ ਨੂੰ ਵੀ ਫੇਲ ਕਰਤਾ ਤੇ ਕਿਵੇਂ ਪਾਥੀਆਂ ਦੇ ਵਿਚਾਲੇ ਕਹਿੰਦੇ ਅੱਗ ਲਾਤੀ। ਆਓ ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਇਸ ਟੈਲੈਂਟ ਦੇ ਲਈ। ਆਓ ਵੀਡੀਓ ਦੇਖਦੇ ਹਾਂ। ਲਓ ਜੀ, ਮੰਤਰ ਵੀ ਪੜ੍ਹ ਰਿਹਾ ਨਾਲ ਨਾਲ, ਦੇਖੋ।
ਸ਼ਬਦਾਂ ਵਿੱਚ ਜਲ ਹੰ ਰੰ ਛੰ ਫਟ ਸੁਹਾ ਫਟ ਸੁਹਾ ਓਮ ਐਂ ਹ੍ਰੀਂ ਕਲੀਂ ਕਲੀਂ ਸ਼ੰ ਭਗਵਾਨ ਕੀ।
ਹੁਣ ਤੁਸੀਂ ਦੋਸਤੋ ਦੱਸਣਾ ਵੀ ਇਹ ਟੈਲੈਂਟ ਹੈ ਜਾਂ ਲੋਕਾਂ ਦੀ ਨਜ਼ਰ ਦੇ ਵਿੱਚ ਧੋਖਾ ਜਿਹੜਾ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਉਲਝਾਇਆ ਗਿਆ। ਤਾਂ ਇਸ ਵੀਡੀਓ ਤੋਂ ਤੁਸੀਂ ਕੀ ਸਮਝੇ ਹੋ, ਉਹ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਹੋ ਵੀ ਸਕਦਾ ਹੈ ਜਾਂ ਇਹ ਕਲਾ ਗੀ ਵੱਖਰੇ ਤਰੀਕੇ ਦੀ, ਕਿਉਂਕਿ ਅੱਗ ਲਾਤੀ ਪਾਥੀਆਂ ਦੇ ਵਿੱਚ, ਕਿਹਾ ਵੀ ਆਕਾਸ਼ ਦੇ ਨਾਲ ਅੱਗ ਲਾਈ ਹੈ, ਕਿਸੇ ਨਾ ਕਿਤੇ ਮੰਤਰ ਦੇ ਨਾਲ ਅੱਗ ਲਾਤੀ। ਪਰ ਤੁਸੀਂ ਕੀ ਵਿਸ਼ਵਾਸ ਕਰਦੇ ਹੋ ਇਹਨਾਂ ਚੀਜ਼ਾਂ ਦੇ ਵਿੱਚ, ਕੀ ਇਹ ਸੰਭਵ ਹੋ ਸਕਦਾ ਜਿਸ ਤਰੀਕੇ ਦੇ ਨਾਲ ਇਹਨੇ ਅੱਗ ਲਾ ਕੇ ਦਿਖਾਈ ਹੈ? ਉਹ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।